Well done, students.
ਅੱਜ ਅਸੀਂ ਹਰ ਸਾਲ ਜੀ ਅ- ਆਜ਼ਾਦੀ ਦਿਹਾੜੇ ਤੇ ਨੈਸ਼ਨਲ ਫੈਸਟੀਵਲ ਸਾਰੇ ਹੀ ਮਨਾਉਂਦੇ ਆ, ਤੇ ਅੱਜ ਦੇ ਦਿਹਾੜੇ ਤੇ ਸਾਨੂੰ ਬਹੁਤ ਖੁਸ਼ੀ ਹੋਈ ਜਦੋਂ ਮੈਂ ਆਨੰਦ ਸਾਹਿਬ ਨੂੰ ਰਿਕੁਐਸਟ ਕੀਤੀ ਕਿ ਸਾਡੇ ਚੀਫ ਗੈਸਟ ਬਣ ਕੇ ਆਉਣ। ਬੱਚਿਆਂ ਨੂੰ ਜੋ ਇਹਨਾਂ ਨੇ ਐਡਰੈਸ ਕੀਤਾ, ਸਪੀਚ ਦਿੱਤੀ, ਦਿਲੋਂ ਦੇ ਗਹਿਰਾਈਆਂ ਚੋਂ ਬੱਚਿਆਂ ਨਾਲ ਕਨੈਕਟ ਕੀਤਾ, ਸਾਨੂੰ ਬਹੁਤ ਖੁਸ਼ੀ ਹੈ, and I am thankful to Anand Sahib and Missus Anand for being with us on this all important day. Thank you.
ਸਭ ਤੋਂ ਪਹਿਲਾਂ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਜੈ ਸ਼੍ਰੀ ਰਾਮ, ਭਾਰਤ ਮਾਤਾ ਕੀ ਜੈ ਹੋ। ਮੈਂ ਤੁਹਾਡਾ ਆਪਣਾ ਰਜਿੰਦਰਪਾਲ ਆਨੰਦ, ਸਾਬਕਾ ਡੀਐਸਪੀ ਐਡਵੋਕੇਟ, ਸੂਬਾ ਪ੍ਰਧਾਨ, ਪੰਜਾਬ ਪੁਲਿਸ ਫੈਮਿਲੀ ਵੈਲਫੇਅਰ ਐਸੋਸੀਏਸ਼ਨ ਪੰਜਾਬ। ਅੱਜ ਸਾਡੇ ਸਾਰੇ ਭਾਰਤ ਵਿੱਚ, ਭਾਰਤ ਵਰਸ਼ ਵਿੱਚ ਉਨਾਸੀ, ਉਨਾਸੀਵਾਂ ਸੁਤੰਤਰਤਾ ਦਿਵਸ ਮਨਾਇਆ ਜਾ ਰਿਹਾ ਹੈ। ਸਾਨੂੰ ਆਜ਼ਾਦੀ ਮਿਲੀ ਨੂੰ ਅੱਜ ਪੂਰੇ ਅਠੱਤਰ ਸਾਲ ਹੋ ਗਏ ਨੇ।
ਇਸੇ ਸੰਦਰਭ ਦੇ ਵਿੱਚ ਅੱਜ ਇੰਡੋ ਬ੍ਰਿਟਿਸ਼ ਸਕੂਲ ਨਾਭਾ ਨੇ ਵੀ ਇਹ ਸੁਤੰਤਰਤਾ ਦਿਵਸ, ਆਜ਼ਾਦੀ ਦਾ ਦਿਹਾੜਾ ਮਨਾਇਆ। ਸਕੂਲ ਦੇ ਬੱਚਿਆਂ ਨੇ ਬਹੁਤ ਵੱਡੀ ਗਿਣਤੀ ਵਿੱਚ ਇਹਦੇ 'ਚ ਹਿੱਸਾ ਲਿਆ ਔਰ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਬੇਦੀ ਸਾਹਿਬ, ਅ, ਜਿਹੜੇ ਸਕੂਲ ਦੇ ਮੈਨੇਜਿੰਗ ਡਾਇਰੈਕਟਰ ਨੇ, ਮੈਡਮ ਡਾਇਰੈਕਟਰ ਨੇ ਔਰ ਪ੍ਰਿੰਸੀਪਲ ਮੈਮ ਔਰ ਇਹਨਾਂ ਦੇ ਸਟਾਫ ਦਾ ਦਿਲੋਂ ਧੰਨਵਾਦ ਕਰਦਾ ਹਾਂ। ਇਹਨਾਂ ਨੇ ਅੱਜ ਮੈਨੂੰ ਮੌਕਾ ਦਿੱਤਾ ਇੱਥੇ ਔਰ ਮੈਨੂੰ ਚੀਫ ਗੈਸਟ ਬਣਾ ਕੇ ਨਵਾਜਿਆ ਹੈ ਔਰ ਅਸੀਂ ਸਾਰਿਆਂ ਨੇ ਰਲ ਕੇ ਬਹੁਤ ਅੱਛੀ ਤਰ੍ਹਾਂ ਇਹ ਅੱਜ ਦਾ ਸੁਤੰਤਰਤਾ ਦਿਵਸ ਮਨਾਇਆ ਹੈ। ਔਰ ਮੈਂ ਆਪਣੇ ਵੱਲੋਂ, ਆਪਣੀਆਂ ਸੰਸਥਾਵਾਂ All India Anti Terrorist Anti Crime Front ਵੱਲੋਂ ਔਰ ਸ਼੍ਰੀ ਹਿੰਦੂ ਤਖਤ ਭਾਰਤ ਵੱਲੋਂ, ਅ, ਪੰਜਾਬ ਪੁਲਿਸ ਫੈਮਿਲੀ ਵੈਲਫੇਅਰ ਐਸੋਸੀਏਸ਼ਨ ਵੱਲੋਂ ਤੇ ਖੱਤਰੀ ਮਹਾਸਭਾ ਪੰਜਾਬ ਵੱਲੋਂ ਬੇਦੀ ਸਾਹਿਬ ਨੂੰ, ਇਹਨਾਂ ਦੇ ਸਟਾਫ ਨੂੰ ਔਰ ਖਾਸ ਕਰਕੇ ਮੈਡਮ ਪ੍ਰਿੰਸੀਪਲ ਜੀ ਨੂੰ ਤੇ ਇਹਨਾਂ ਦੇ ਡਾਇਰੈਕਟਰ ਸਾਹਿਬ ਨੂੰ ਤੇ ਬੱਚਿਆਂ ਨੂੰ ਅੱਜ ਦੇ ਦਿਨ ਦੀਆਂ ਬਹੁਤ ਬਹੁਤ ਵਧਾਈਆਂ ਦਿੰਦਾ ਜੀ। ਜੈ ਸ਼੍ਰੀ ਰਾਮ, ਸਤਿ ਸ਼੍ਰੀ ਅਕਾਲ, ਭਾਰਤ ਮਾਤਾ ਕੀ ਜੈ ਹੋ।